ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖਡੂਰ ਸਾਹਿਬ ਦੇ ਸਬ ਡਿਵੀਜ਼ਨ ਹਸਪਤਾਲ ਖਡੂਰ ਸਾਹਿਬ ਡਾਕਟਰਾਂ ਵੱਲੋਂ ਓਪੀਡੀ ਬੰਦ ਨੂੰ ਲੈ ਕੇ ਲੋਕਾਂ ਨੇ ਆਪ ਸਰਕਾਰ ਤੇ ਵੱਡੇ ਸਵਾਲ ਖੜੇ ਕੀਤੇ ਨੇ ਤੇ ਕਿਹਾ ਕਿ ਜਿੱਥੇ ਸੀਐਮ ਭਗਵੰਤ ਮਾਨ ਵੱਲੋਂ ਵੱਡੇ ਵੱਡੇ ਦਾਅਵੇ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਹੈ, ਉੱਥੇ ਹੀ ਗਰਾਊਂਡ ਜ਼ੀਰੋ ਤੇ ਦੇਖਿਆ ਜਾਵੇ ਤਾਂ ਜਿੱਥੇ ਜਸ- ਹਸਪਤਾਲਾਂ ਵਿੱਚ ਵੱਡੇ ਪੱਧਰ ਤੇ ਖੱਜਲ ਖੁਆਰੀ ਨਾਲ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਵੱਖ-ਵੱਖ ਲੋਕਾਂ ਨੇ ਬੋਲਦਿਆਂ ਕਿਹਾ ਕਿ ਜਿੱਥੇ ਭਗਵੰਤ ਮਾਨ ਵੱਲੋਂ ਆਖਿਆ ਗਿਆ ਹਸਪਤਾਲਾਂ ਵਿੱਚ ਸਾਰੀਆਂ ਹੀ ਦਵਾਈਆਂ ਮੁਹੱਈਆ ਕਰਵਾਈਆਂ ਜਾਣਗੀਆਂ, ਪਰ ਹਸਪਤਾਲ ਦੇ ਵਿੱਚੋਂ ਕੁਝ ਹੀ ਦਵਾਈਆਂ ਮੁਹੱਈਆ ਕਰਾਈਆਂ ਜਾਂਦੀਆਂ ਨੇ। ਹਾਲਾਂਕਿ ਡਾਕਟਰਾਂ ਵੱਲੋਂ ਮਹਿੰਗੀਆਂ ਦਵਾਈਆਂ ਬਾਹਰੋਂ ਮੰਗਵਾ ਕੇ ਮਰੀਜ਼ਾਂ ਨੂੰ ਦਿੱਤੀਆਂ ਜਾਂਦੀਆਂ ਨੇ ਅਤੇ ਹਲਕਾ ਖਡੂਰ ਸਾਹਿਬ ਦੇ ਸਰਕਾਰੀ ਹਸਪਤਾਲ ਵਿੱਚ ਡਾਕਟਰਾਂ ਦੀ ਕਮੀ ਹੋਣ ਕਰਕੇ ਜਿੱਥੇ ਲੋਕਾਂ ਨੂੰ ਵੱਡੇ ਪੱਧਰ ਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਐਸਐਚਓ ਖਡੂਰ ਸਾਹਿਬ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਡਾਕਟਰਾਂ ਦੀ ਕਮੀ ਇਸ ਹਸਪਤਾਲ ਵਿੱਚ ਲੰਬੇ ਸਮੇਂ ਤੋਂ ਹੈ ਅਤੇ ਉਹਨਾਂ ਨੇ ਕਿਹਾ ਕਿ ਇਸ ਹਸਪਤਾਲ ਵਿੱਚ ਇਸ ਹਸਪਤਾਲ ਕੋਲ ਨਾ ਹੋਣ ਕਰਕੇ ਇੱਕ ਸੌ ਅੱਠ ਐਮਰਜੈਂਸੀ ਗੱਡੀ ਦੀ ਵਰਤੋਂ ਫਿਲਹਾਲ ਕੀਤੀ ਜਾ ਰਹੀ ਹੈ। ਲੋਕਾਂ ਵੱਲੋਂ ਚੁੱਕੇ ਗਏ ਬਾਹਰੋਂ ਮਿਲਦੀਆਂ ਦਵਾਈਆਂ ਦੇ ਸਵਾਲ ਤੇ ਉਹਨਾਂ ਨੇ ਕਿਹਾ ਕਿ ਅਜਿਹਾ ਉਹਨਾਂ ਦੇ ਧਿਆਨ ਵਿੱਚ ਕੁਝ ਨਹੀਂ ਆਇਆ ਹੈ। ਜੇਕਰ ਅਜਿਹਾ ਕੁਝ ਲੋਕਾਂ ਨਾਲ ਹੋ ਰਿਹਾ ਹੈ ਤਾਂ ਉਹ ਉਹਨਾਂ ਨੂੰ ਆ ਕੇ ਮਿਲ ਸਕਦੇ ਹਨ।
ਮੇਰਾ ਨਾਮ ਮੁਖਤਾਰ ਸਿੰਘ ਹੈ ਜੀ, ਖਡੂਰ ਸਾਹਿਬ ਮੇਰਾ ਪਿੰਡ ਆ।
ਕੀ ਗੱਲਬਾਤ ਇੱਥੇ ਆਏ ਹਸਪਤਾਲ?
ਦਵਾ ਚਮੜੀ ਵਿਭਾਗ ਦੇ ਨਰਸ ਨੂੰ ਮਿਲਣਾ, ਚਮੜੀ ਦੀ ਦਵਾਈ ਲੈਣੀ ਆ, ਖਾਰਸ਼ ਹੋ ਰਹੀ ਆ। ਉਸ ਤੋਂ ਵਾਸਤੇ ਫੇਰ ਤੇ ਬੈਠੇ ਆਣ ਕੇ, ਕੋਈ ਡਾਕਟਰ ਨਹੀਂ ਬਹਿੰਦਾ, ਆਂਦੇ ਹੜਤਾਲ ਆ, ਹੜਤਾਲ ਆ, ਕਿਸੇ ਨੂੰ ਦਵਾਈ ਨਹੀਂ ਦੇ ਰਹੇ ਅਤੇ ਇਸ ਤਰ੍ਹਾਂ ਪਰੇਸ਼ਾਨ ਹੋ ਰਹੀ ਸਾਰੀ ਸੰਗਤ। ਕਿੰਨੇ ਮਰੀਜ਼ ਵੇਖੋ ਹਸਪਤਾਲ ਦੇ ਵਿੱਚ ਜਿਹੜੇ ਖੱਜਲ ਖਵਾਰ ਹੋ ਰਹੇ ਆ। ਖਡੂਰ ਸਾਹਿਬ ਮਹਾਰਾਜ ਦੀ ਇੱਕ ਨਗਰੀ ਹੋਣ 'ਤੇ ਖਡੂਰ ਸਾਹਿਬ ਦਾ ਏਡੀ ਵੱਡੀ ਡਿਸਪੈਂਸਰੀ ਬਣਾਈ ਹੋਈ ਆ, ਹਸਪੀਟਲ ਖੁੱਲ੍ਹਿਆ ਹੋਇਆ ਅਤੇ ਸਾਰੇ ਪਰੇਸ਼ਾਨ ਕਰਦਾ ਹੈ ਲੋਕਾਂ ਨੂੰ। ਬੱਚੇ ਲੈ ਲੈ ਕੇ ਬੀਬੀਆਂ ਫੇਰ ਦੀਆਂ ਖੱਜਲ ਖਰਾਬ ਹੋ ਰਹੀਆਂ, ਇਸ ਕਰਕੇ ਕਿਸੇ ਨੂੰ ਦਵਾਈ ਨਹੀਂ ਦੇ ਰਹੇ।
ਕੀ ਮੰਗ ਕਰ ਰਹੇ ਹੋ?
ਮੰਗ ਇਹ ਹੋ ਰਿਹਾ ਵੀ ਟਾਈਮ ਨਾਲ ਹਸਪਤਾਲ ਖੁੱਲ੍ਹੇ, ਆਪਣੇ ਦੇਖਭਾਲ ਮਰੀਜ਼ਾਂ ਦੀ ਕੀਤੀ ਜਾਵੇ ਸਹੀ ਸਲਾਮਤ, ਜਿੱਦਾਂ ਮਹਾਰਾਜ ਦੀ ਨਗਰੀ ਦੇ ਵਿੱਚ ਮਰੀਜ਼ਾਂ ਨੂੰ ਦੇਖਿਆ ਜਾਵੇ, ਚੰਗੀ ਦਵਾਈ ਦਿੱਤੀ ਜਾਵੇ, ਨਰਸਾਂ ਟਾਈਮ ਨਾਲ ਆਉਣ, ਟਾਈਮ ਨਾਲ ਜਾਣ, ਆਪਣੀ ਡਿਊਟੀ ਦੇ ਪਾਬੰਦ ਰਹਿਣ ਅਤੇ ਮਰੀਜ਼ਾਂ ਨੂੰ ਵੀ ਕੋਈ ਖਰਾਬੀ ਨਾ ਆਵੇ, ਕੋਈ ਪਰੇਸ਼ਾਨੀ ਨਾ ਆਵੇ।
ਮਾਤਾ ਜੀ, ਕੀ ਨਾਮ ਤੁਹਾਡਾ?
ਬਲਵੰਤ ਕੌਰ, ਭਰੋਵਾਲ ਤੋਂ ਆਏ ਹਾਂ।
ਕਿੱਥੋਂ ਆਏ ਜੋ? ਕਿ ਹਸਪਤਾਲ ਆਏ ਜੋ, ਕੀ ਪਰੇਸ਼ਾਨੀ ਆ ਰਹੀ ਹੈ?
ਹਾਂਜੀ, ਦਵਾਈ ਲੈਣ ਆਏ ਆ।
ਕੀ ਪਰੇਸ਼ਾਨੀ ਆ ਰਹੀ ਹੈ?
ਹਾਂਜੀ, ਸਿਰ ਦੁਖਦਾ ਸੀ ਜੀ। ਅਸੀਂ ਸਵੇਰ ਦੇ ਨੌ ਵਜੇ ਦੇ ਆਏ, ਖੱਜਲ ਖਰਾਬ ਹੋਣ ਡਏ ਆ ਜੀ।
ਮਤਲਬ ਇਹ ਦੱਸੋ ਨਾ ਵੀ ਡਾਕਟਰ ਨਹੀਂ ਆ ਰਹੇ ਇੱਥੇ, ਚੈੱਕਅਪ ਨਹੀਂ ਚੈੱਕਅਪ ਨਹੀਂ ਹੋਣ ਡਿਆ।
ਡਾਕਟਰ ਤੇ ਆਉਣ ਨਹੀਂ ਡਏ ਕੋਈ ਵੀ।
ਕੀ ਕਹਿੰਦੇ ਇੱਥੇ?
ਡਾਕਟਰ ਕੋਈ ਆਉਣ ਨਹੀਂ ਡਿਆ।
ਕੀ ਕਹਿੰਦੇ ਆ?
ਡਾਕਟਰ ਕਹਿੰਦੇ ਗਿਆਰਾਂ ਬਾਰਾਂ ਵਜੇ ਆਉਣਾ ਆ।
ਜਦੋਂ ਵੀ ਆਈਏ ਕਦੀ ਮਿਲਦੇ, ਕਦੀ ਨਹੀਂ ਮਿਲਦੇ ਡਾਕਟਰ ਪੂਰੇ ਤੇ
ਕੀ ਮੰਗ ਕਰਦੇ ਜੋ?
ਹਾਂਜੀ, ਦਵਾਈ ਲੈ।
ਦੱਸੋ ਨਾ ਫਿਰ।
ਡਿਊਟੀ ਤੇ ਬਹਿੰਦੇ ਨਹੀਂ ਗੇ। ਹਾਂਜੀ।
ਇਹ ਸਹੀ ਜੇ ਬੋਲਣ।
ਮਾਤਾ ਜੀ, ਕੀ ਨਾਮ ਤੁਹਾਡਾ ਜੀ?
ਰਜਵੰਤ ਕੌਰ, ਖਡੂਰ ਸਾਹਿਬ ਤੋਂ।
ਕਿੱਥੋਂ ਆਏ ਜੋ? ਕੀ ਗੱਲਬਾਤ ਹੋਈ, ਡ- ਦਵਾਈ ਲੈਣ ਪੁੱਜੇ ਜੋ, ਕੀ ਕਹਿਣ ਡਏ?
ਮੈਨੂੰ ਬੁਖਾਰ ਵੀ ਚੜ੍ਹਦਾ ਰਿਹਾ ਵਾ, ਅੱਗੇ ਵੀ ਅਸੀਂ ਦੋ ਤਿੰਨ ਵਾਰ ਆਏ, ਡਾਕਟਰ ਕਦੀ ਮਿਲਦੇ ਕਦੀ ਨਹੀਂ ਮਿਲਦੇ। ਆਹ ਗੁੱਡੀ ਦੇ ਇਨਫੈਕਸ਼ਨ ਆ, ਫਿ- ਫਿੰਸੀਆਂ ਫੋੜੇ ਨਿਕਲਦੇ ਆ ਤੇ ਡਾਕਟਰ ਕੋਈ ਆਉਂਦਾ ਕੋਈ ਨਹੀਂ ਆਉਂਦਾ। ਹੁਣ ਅੱਜ ਵੀ ਮਸਾਂ ਤੁਰ ਕੇ ਆਏ ਆ ਤੇ ਉਹ ਕਹਿੰਦੇ ਵੀ ਅਜੇ ਗਿਆਰਾਂ ਵਜੇ ਤੋਂ ਬਾਅਦ ਆਉਣੇ ਆ।
ਅੱਛਾ ਜੀ, ਕੀ ਮੰਗ ਕਰਦੇ ਜੋ ਸਰਕਾਰ ਕੋਲੋਂ?
ਅਸੀਂ ਮੰਗ ਤੋਂ ਇਹੋ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਕੋਈ ਸਹੂਲਤਾਂ ਚ ਮਿਲਣੀਆਂ ਚਾਹੀਦੀਆਂ ਵਾ। ਜੇ ਆਪਣੇ ਪਿੰਡ ਦੇ ਵਿੱਚ ਡਿਸਪੈਂਸਰੀ ਬਣੀ ਆ, ਹਸਪਤਾਲ ਬਣੇ ਆ, ਤੇ ਉਹਦੀ ਸਹੂਲਤ ਸਾਨੂੰ ਪੂਰੀ ਚਾਹੀਦੀ ਆ। ਦਵਾਈ ਆ, ਦਵਾਈ ਬਾਹਰੋਂ ਲਿਖ ਦਿੰਦੇ ਆ ਤੇ ਉਹ ਮਹਿੰਗੀ ਦਵਾਈ ਆ, ਫਿਰ ਬ- ਬਾਹਰੋਂ ਕਿਸ ਤਰ੍ਹਾਂ ਲਈਏ? ਇੱਥੋਂ ਸਾਨੂੰ ਅੰਦਰੋਂ ਦਵਾਈ ਮਿਲਣੀ ਚਾਹੀਦੀ ਆ।
ਇਹੋ ਅਸੀਂ ਮੰਗ ਕਰਦੇ ਹਾਂ, ਅੰਦਰੋਂ ਦਵਾਈ ਨਹੀਂ ਦਿੰਦੇ।
ਕੀ ਨਾਮ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਵੀਰ ਜੀ, ਮੁਖਤਾਰ ਸਿੰਘ ਨਾਮ, ਪਿੰਡ ਭੈਲ। ਸਵੇਰ ਦੇ ਅੱਠ ਵਜੇ ਦੇ ਆਣ ਕੇ ਬੈਠੇ ਹਾਂ, ਕੋਈ ਨਹੀਂ ਪਤਾ ਲੱਗਦਾ ਕਦੋਂ ਡਾਕਟਰਾਂ ਨੇ ਆਉਣਾ ਵਾ। ਕਦੀ ਕਹਿ ਦਿੰਦੇ ਦਸ ਵਜੇ, ਗਿਆਰਾਂ ਵਜੇ, ਅਜੇ ਕੋਈ ਪਤਾ ਨਹੀਂ। ਸਵੇਰ ਦੇ ਅਜੇ ਰੋਟੀ ਪਾਣੀ ਖਾਣ ਵਾਲਾ ਵਾ, ਅਜੇ ਇੱਦਾਂ ਬੈਠੇ ਹਾਂ।
ਕੀ ਕਰਦੇ ਜੋ ਸਰਕਾਰ ਕੋਲੋਂ ਮੰਗ?
ਸਰਕਾਰ ਕੋਲ ਮੰਗ ਇਹੋ ਕਰਦੇ ਹਾਂ ਕਿ ਕੋਈ ਸਟਾਫ ਚੰਗਾ ਹੋਵੇ, ਡਾਕਟਰ ਚੰਗੇ ਹੋਣ, ਜਿਹੜੇ ਟਾਈਮ ਨਾਲ ਆਣ ਕੇ ਬਹਿਣ, ਜਿਹੜੇ ਖੱਜਲ ਖਰਾਬੀ ਨਾ ਹੋਵੇ, ਦਵਾਈ ਟਾਈਮ ਸਿਰ ਮਿਲੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਡਾਕਟਰ ਸੰਦੀਪ ਸਿੰਘ ਜੀ।
ਸਰ, ਕੀ ਕਹਿਣਾ ਚਾਹੋਗੇ ਜਿਹੜੀ ਖਡੂਰ ਸਾਹਿਬ ਹਸਪਤਾਲ ਦੇ ਵਿੱਚ ਲੋਕਾਂ ਨੂੰ ਬਾਹਰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ? ਇੱਕ ਤਾਂ ਲੋਕਾਂ ਦਾ ਕਹਿਣਾ ਕਿ ਇੱਥੇ ਡਾਕਟਰਸ ਬਹੁਤ ਘੱਟ ਮਿਲਦੇ ਨੇ। ਕਿੰਨੀਆਂ ਪੋਸਟਾਂ ਨੇ ਟੋਟਲ, ਤਾਂ ਕਿੰਨੇ ਹੁਣ ਇੱਥੇ ਡਾਕਟਰਸ ਕੰਮ ਕਰ ਰਹੇ ਨੇ?
ਹਾਂਜੀ, ਇਹ ਸ਼ੋਰਟੇਜ ਹੈਗੀ ਜੀ, ਇੱਥੇ ਕਾਫੀ ਸ਼ੋਰਟੇਜ ਚੱਲ ਰਹੀ ਹੈ। ਮੇਨ ਸਾਡਾ ਹੈਗਾ ਕਿ ਇੱਥੇ ਅਸੀਂ twenty four into seven emergency ਚਲਾਉਣੀ ਹੁੰਦੀ ਹੈ ਕਿ ਕੋਈ ਐਮਰਜੈਂਸੀ ਸੇਵਾਵਾਂ ਜ਼ਰੂਰ ਦੇਣੀ ਹੈ, ਅਤੇ ਉਸ ਕਰਕੇ ਸਾਡੇ ਕੋਲ ਦੋ ਹੀ ਐਮਰਜੈਂਸੀ ਮੈਡੀਕਲ ਅਫਸਰ ਨੇ ਜਿਹੜੇ ਟਵੰਟੀ ਫੋਰ ਮਤਲਬ ਅਸੀਂ ਤੇ ਸਰਵਿਸ ਸਰਵਿਸ ਦੇਣੀਆਂ ਨੇ। ਇਸ ਕਰਕੇ ਸਪੈਸ਼ਲਿਸਟ ਜਿਹੜੇ ਹੈਗੇ ਨੇ ਸਾਡੇ ਕੋਲ, ਜਿੰਨੇ ਵੀ ਹੈਗੇ ਨੇ, ਥੋੜ੍ਹੇ ਗਿਣਤੀ 'ਚ ਹੈਗੇ ਨੇ, ਉਹਨਾਂ ਨੂੰ ਨਾਲ ਪੂਰਾ ਸਹਿਯੋਗ ਕਰਨਾ ਪੈਂਦਾ। ਉਹ ਵੀ ਨਾਲ ਨਾਈਟਾਂ ਵੀ ਕਰਦੇ ਨੇ, ਮਾਰਨਿੰਗ ਐਮਰਜੈਂਸੀਆਂ, ਈਵਨਿੰਗ ਐਮਰਜੈਂਸੀਆਂ ਕਰਦੇ ਨੇ, ਅਤੇ ਇਸ ਕਰਕੇ ਡਾਕਟਰਾਂ ਦੀ ਘਾਟ ਹੋਣ ਕਰਕੇ ਸ਼ਾਇਦ ਓ ਪੀ ਡੀ ਸੇਵਾਵਾਂ ਇਸ ਕਰਕੇ ਥੋੜ੍ਹੀ ਜਿਹੀ ਹੋਈ। ਉਹਦੀ ਕੋਸ਼ਿਸ਼ ਕਰਦੇ ਪਏ ਕਿ ਘੱਟ ਵਿੱਚ ਵੀ ਇਹਨਾਂ ਦਾ ਪੂਰਾ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਣ।
ਸਰ, ਐਂਬੂਲੈਂਸ ਨਹੀਂ ਹੈਗੀ ਇੱਕ ਹਸਪਤਾਲ ਦੇ ਕੋਲ, ਕਾਫੀ ਪਿੰਡ ਪੈਂਦੇ ਨੇ, ਤਾਂ ਵੱਡੇ ਸਵਾਲ ਨੇ ਕਿ ਐਂਬੂਲੈਂਸ ਨਹੀਂ ਹੈਗੀ, ਜਦੋਂ ਕੋਈ ਹਾਦਸਾ ਵਾਪਰਦਾ ਤਾਂ ਫਿਰ ਜਿਹੜੀ ਐਂਬੂਲੈਂਸ ਦੂਰ ਤੋਂ ਆਏਗੀ ਤਾਂ ਉਦੋਂ ਤੱਕ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ। ਕੀ ਕਹਿ ਰਹੇ ਹੋ?
ਹਾਂਜੀ, ਸਾਡੇ ਕੋਲ ਐਂਬੂਲੈਂਸ ਨਹੀਂ ਹੈਗੀ, ਇਹ ਸਹੀ ਹੈ, ਪਰ ਇੱਕ ਸੌ ਅੱਠ ਦੀਆਂ ਐਂਬੂਲੈਂਸਾਂ ਸਾਡੇ ਕੋਲ ਉਪਲਬਧ ਹਨ। ਇਹ ਜਿਸ ਵਾਰੀ ਜਿਸ ਕਿਸੇ ਨੂੰ ਵੀ ਲੋਕ ਨੂੰ ਕਿਤੇ ਕੋਈ ਮੁਸ਼ਕਿਲ ਪੈਂਦੀ ਹੈ ਤਾਂ ਇੱਕ ਸੌ ਅੱਠ ਨੂੰ ਆਪ ਕਾਲ ਕਰ ਸਕਦਾ, ਨਹੀਂ ਤਾਂ ਜਦੋਂ ਸਾਡੇ ਕੋਲ ਪਹੁੰਚ ਜਾਵੇ, ਅਸੀਂ ਕਿਤੇ ਇਹਨੂੰ ਰੈਫਰ ਕਰਨਾ ਹੋਵੇ ਜਾਂ ਇਹਨੂੰ ਕੁਛ ਟੈਸਟ ਕਰਾਉਣੇ, ਕੁਛ ਵੀ ਕਰਨਾ ਹੋਵੇ, ਤਾਂ ਅਸੀਂ ਇੱਕ ਸੌ ਅੱਠ ਨੂੰ ਆਪ ਕਾਲ ਕਰਕੇ ਬੁਲਾ ਲਈਦਾ। ਸੋ ਉਸ ਪਾਸਿਓਂ ਅਸੀਂ ਪੂਰਾ ਕੰਮ ਕਰਨੇ ਪਏ ਹਾਂ ਕਿ ਕੋਈ ਕਮੀ ਪੇਸ਼ੀ ਨਾ ਹੋਵੇ। ਇੱਕ ਐਂਬੂਲੈਂਸ ਸਾਡੇ ਕੋਲ ਆਪਣੇ ਕੋਲ ਹੋ ਜਾਵੇ, ਇਹਦੇ ਵਾਸਤੇ ਡਿਮਾਂਡ ਅਸੀਂ ਕੀਤੀ ਹੋਈ ਹੈ, ਅਤੇ ਹੋ ਜਾਵੇ ਤਾਂ ਬਹੁਤ ਵਧੀਆ, ਨਹੀਂ ਤਾਂ ਉਹਦੀ ਉਹਦੀ ਘਾਟ ਵਿੱਚ ਅਸੀਂ ਇੱਕ ਸੌ ਅੱਠ ਦਾ ਨਾਲ ਗੁਜ਼ਾਰਾ ਕਰਨੇ ਪਏ।
ਡਾਕਟਰ ਸਾਹਿਬ, ਪਬਲਿਕ ਦਾ ਖਾਸ ਤੌਰ 'ਤੇ ਕਹਿਣਾ ਹੈ ਕਿ ਜਿਹੜੀਆਂ ਕੋਈ ਪੋਸ਼ਟਿਕ ਦਵਾਈਆਂ ਨੇ, ਉਹ ਬਾਹਰੋਂ ਰੈਫਰ ਕੀਤੀਆਂ ਜਾਂਦੀਆਂ, ਕਿ ਜਿਹੜਾ ਇੱਥੋਂ ਅੰਦਰੋਂ ਮਿਲਦੀਆਂ ਨਹੀਂ ਪਈਆਂ।
ਦੇਖੋ ਜੀ, ਸਰਕਾਰ ਦੀ ਇੱਕ ਪੂਰੀ ਕੋਸ਼ਿਸ਼ ਹੈ ਕਿ ਮਰੀਜ਼ ਜਦੋਂ ਆ ਜਾਵੇ ਤਾਂ ਸਾਰੇ ਟੈਸਟ, ਸਾਰੇ ਦਵਾਈਆਂ ਉਹਨੂੰ ਇੱਥੇ ਹੀ ਉਪਲਬਧ ਕਰਾਈਆਂ ਜਾਣ। ਸਾਡੀ ਪੂਰੀ ਕੋਸ਼ਿਸ਼ ਹੈ ਅਤੇ ਮੇਰੇ ਖਿਆਲ 'ਚ ਇਹੋ ਜਿਹਾ ਕੋਈ ਇਹੋ ਜਿਹੀ ਕੋਈ ਸਾਡੇ ਮੇਰੇ ਜਾਣਕਾਰੀ 'ਚ ਕੋਈ ਇਹੋ ਜਿਹਾ ਨਹੀਂ ਆਇਆ ਕਿ ਬਾਹਰ ਦਵਾਈ ਲੈਂਦਾ ਹੋਏ। ਜੇ ਕਿਸੇ ਨੂੰ ਕੋਈ ਬਾਹਰੋਂ ਲੈ ਕੇ ਜਾਣੀ ਜਾਂਦੀ ਪਈ ਹੈ ਤਾਂ ਉਹ ਮੇਰੇ ਨਾਲ ਕੰਟੈਕਟ ਕਰੇ, ਰਾਬਤਾ ਕਾਇਮ ਕਰੇ ਅਤੇ ਅਸੀਂ ਦੇਖ ਲਾਂਗੇ। ਕੋਈ ਇਹੋ ਜਿਹੀ ਗੱਲ ਨਹੀਂ, ਕਿਉਂਕਿ ਅਸੀਂ ਲੋੜ ਪੈਂਦੀ ਤਾਂ ਅਸੀਂ ਖਰੀਦ ਕੇ ਵੀ ਉਹਨਾਂ ਨੂੰ ਲੈ ਕੇ ਦਿਆਂਗੇ ਦਵਾਈ।